ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ, I hope ਤੁਸੀਂ ਸਾਰਿਆਂ ਨੂੰ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਰਾਤ ਪਿਆ ਬਹੁਤ ਜ਼ਿਆਦਾ ਮੀਂਹ, ਮੀਂਹ ਤੇ ਮੀਂਹ ਦੇ ਨਾਲ ਹੋ ਗਈ ਠੰਡ ਬਹੁਤ ਜ਼ਿਆਦਾ ਤੇ ਹਵਾ ਚੱਲੀ ਜਾਂਦੀ ਅੱਜ। ਤੇ ਦੁਬਾਰੇ ਤੋਂ ਤਕਦੀਰ ਦੇ ਇਨਰ ਪਵਾਤਾ ਅੱਜ। ਮੌਸਮ ਸੋਹਣਾ ਹੋ ਗਿਆ ਵੈਸੇ, ਮੀਂਹ ਜਿਹਾ ਪੈ ਗਿਆ। ਇੰਨੀ ਕੁ ਠੰਡ ਜੀ ਤਾਂ ਰਹੇ ਯਾਰ, ਵਿਆਹ 'ਚ ਨਜ਼ਾਰਾ ਹੀ ਆ ਜਾਣਾ ਹਨਾ।
ਮੈਂ ਤਾਂ ਸਮਰ ਵਾਲੀ ਆ ਸਮਰ ਵਕੇਸ਼ਨ।
ਹੁਣ ਆਪਾਂ ਅੱਜ ਚੱਲੇ ਆ ਤਾਏ ਕੇ। ਅੱਜ ਆਪਾਂ ਹੁਣ ਕਾਰਡ ਹੀ ਵੰਡਣੇ ਆ ਤੇ ਪਹਿਲਾਂ ਆਪਾਂ ਚੱਲੇ ਆ ਤਾਏ ਕੇ। ਤਾਏ ਕੇ ਵਿਆਹ ਦਾ ਕਾਰਡ ਦੇਣ ਚੱਲੇ ਆ।
ਹਵਾ ਕਿੰਨੀ ਠੰਡੀ ਚੱਲਦੀ ਆ ਨਾ। ਆ ਦੇਖ, ਪਾਗਲ ਜਿਹਾ ਡਰਾਤਾ ਮੈਨੂੰ, ਕਿੰਨੀ ਤੇਜ਼ ਆਇਆ।
ਚੂਸ ਕੀ ਹੈ ਇਹ, ਚੂਸ ਕੀ?
ਇੰਨਾ ਲੜਦੇ ਆ ਤਾਂ ਬੜੀ। ਆ ਦੇਖ ਲੈ, ਡਰਾਉਂਦਾ ਬੜੀ ਦਾ ਬਦਲਾ ਮੇਰੇ ਨਾਲ ਲੈਂਦਾ।
ਓਏ ਬੜੀ ਬੰਦ ਨੀ ਗਾ ਉਹਦੇ ਚ, ਉਹ ਫਿਰ ਉਹਦੇ ਨੇੜੇ ਨੇੜੇ ਘੁੰਮੀ ਜਾਂਦਾ ਰਹਿੰਦਾ ਪਿੰਜਰੇ ਦੇ ਕੋਲੇ ਜਾ ਕੇ।
ਵੀ ਤੈਨੂੰ ਕੈਦ ਕੀਤਾ ਇਹਨੇ, ਕਿਸੇ ਵੇਲੇ ਨੂੰ ਭਜਾ ਕੇ ਲੈ ਜਾਣਾ, ਤੂੰ ਦੇਖ।
ਹਾਂ, ਛਡਾਉਣਾ ਕਿਸੇ ਦਿਨ, ਆਜ਼ਾਦੀ ਦੀ ਲਹਿਰ ਚਲਾਉਣੀ ਇਹਨਾਂ ਨੇ। ਹਾਏ ਹਾਏ,
ਕਮਾਲ ਕਰਾਈ ਪਈ ਅੱਜ।
ਲੈ ਕੁਛ ਕੁ ਤਾਂ ਤਿਆਰ ਹੋਇਆ ਫਿਰਦਾ।
ਇਹ ਮੈਂ ਕੀ
ਕੀ ਉਹ ਤਾਂ ਆਪ ਵਿਚਾਰੇ ਖਾਲੀ ਕੌਲੀਆਂ ਲਈ ਖੜੇ ਆ, ਜਿਹੜੇ ਮਗਰ ਖੜੇ ਆ।
ਕੀ ਆ? ਲੋ ਵੀ ਪਹੁੰਚ ਗਏ ਬਠਿੰਡੇ। ਬਠਿੰਡੇ ਆਉਣਾ ਤਾਂ
ਬਠਿੰਡੇ ਪਹੁੰਚ ਗਏ ਜੀ, ਬਠਿੰਡੇ ਬਠਿੰਡੇ ਬਠਿੰਡਾ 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 ਬਠਿੰਡਾ।
ਬਠਿੰਡੇ ਆਉਣਾ ਨਹੀਂ ਸੀ, ਪਰ ਆਉਣਾ ਪੈ ਗਿਆ। ਰੀਜ਼ਨ ਬਿਹਾਈਂਡ ਦਾ ਰੀਜ਼ਨ ਇਹ ਸੀ, ਇੱਕ ਤਾਂ ਚੁੰਨੀਆਂ ਨਹੀਂ ਮਿਲੀਆਂ ਅਜੇ ਤੱਕ,
ਹਾਂ, ਕਿਉਂਕਿ ਭੈਣ ਹੋਣਾਂ ਦੇ ਜਿਹੜਾ ਸੂਟ ਸੀਗਾ ਹਨਾ, ਉਹ ਚੁੰਨੀਆਂ ਹਜੇ ਡਾਈ ਨਹੀਂ ਹੋਈਆਂ ਸੀਗੀਆਂ ਤੇ ਫਿਰ ਚੁੰਨੀਆਂ ਫੜਨੀਆਂ
ਚੁੰਨੀਆਂ ਫੜਨੀਆਂ ਆ। ਤੇ ਦੂਜਾ ਰੀਜ਼ਨ ਇਹ ਆ ਕਿ ਜਿਹੜੇ ਸੂਟ ਆਪਾਂ ਲਏ ਆ, ਉਹਨਾਂ ਦੀਆਂ 2 ਕਿ 3 ਲਾਈਨਿੰਗਾਂ ਜਿਹੜੀਆਂ ਆ ਮਿਸਿੰਗ ਆ।
ਮਿਸਿੰਗ ਹੈ।
ਤੇ ਤੀਸਰੀ ਗੱਲ ਇਹ, ਬਹੁਤ ਜਾਣਿਆਂ ਨੂੰ ਇਹ ਸੀ ਤੁਸੀਂ ਭੈਣ ਕੇ ਕਾਰਡ ਨਹੀਂ ਦੇਣ ਜਾਣਾ, ਤੁਸੀਂ ਭੈਣ ਕੇ ਕਾਰਡ ਨਹੀਂ ਦੇਣ ਗਏ।
ਹਾਂ,
ਤੇ ਮੈਂ ਉਹਦਾ ਜਵਾਬ ਤੁਹਾਨੂੰ ਪਹਿਲਾਂ ਤਾਂ ਇਹ ਦਵਾਂ ਕਿ
ਹਰੇਕ ਕੰਮ ਦਾ ਨਾ ਇੱਕ ਵਾਰੀ ਵਾਰੀ ਉਹ ਹੁੰਦਾ।
ਟਾਈਮ ਹੁੰਦਾ ਆ।
ਹਾਂ
ਜਿੱਦੇ ਅਸੀਂ ਕਰਨਾ ਭੈਣ ਕੇ ਕਾਰਡ ਦੇਣ ਗਏ ਸੀ, ਉੱਦੇ ਦੀਪੂ ਭੈਣ ਨੂੰ ਵੀ ਫੋਨ ਲਾਇਆ ਸੀ ਤੇ ਉਹਨਾਂ ਦੇ ਸੀਗਾ ਵਿਆਹ, ਵਿਆਹ ਕਰਕੇ ਉਹ ਬਿਜ਼ੀ ਸੀ।
ਹਾਂ,
ਇਹ ਜੇ ਅਸੀਂ ਉਹਨਾਂ ਨੂੰ ਕਾਰਡ ਨਹੀਂ ਦੇਣ ਗਏ, ਇਹਦਾ ਰੀਜ਼ਨ ਇਹ ਨਹੀਂ ਹੈਗਾ ਵੀ ਅਸੀਂ ਉਹਨਾਂ ਨਾਲ ਲੜੇ ਹੋਏ ਆ, ਅਸੀਂ ਉਹਨਾਂ ਨਾਲ ਲੜ ਪਏ, ਜਾਂ ਅਸੀਂ ਉਹਨਾਂ ਨੂੰ ਕਾਰਡ ਨਹੀਂ ਦੇਣਾ, ਜਾਂ ਉਹ ਸਾਡੀ ਪ੍ਰਾਇਓਰਿਟੀ 'ਚ ਨਹੀਂ ਹੈਗੇ। ਇਹ ਸਾਰੀਆਂ ਚੀਜ਼ਾਂ ਪਾਸੇ ਰੱਖ ਕੇ ਥੋੜਾ ਜਿਹਾ ਚੰਗਾ ਸੋਚਿਆ ਕਰੋ, ਠੀਕ ਆ?
ਹੂੰ ਹੂੰ,
ਕਈ ਵੇਲੇ ਬੰਦੇ ਦੀ ਮਜਬੂਰੀ ਹੁੰਦੀ ਆ।
ਆਹੋ ਵੀ ਗਾਂਹ ਪਿਛਾਂਹ ਹੁੰਦਾ ਇਹ ਥੋੜੀ ਨਾ, ਬਰੋਡ ਮਾਈਂਡਡ ਸੋਚਿਆ ਕਰੋ ਯਾਰ, ਏਦਾਂ ਨਹੀਂ।
ਹੁਣ ਅਸੀਂ ਹਰੇਕ ਬੰਦੇ ਨੂੰ ਅਸੀਂ ਕਾਰਡ ਦੇਣ ਗਏ ਆ, ਉਹਨਾਂ ਨੂੰ ਪਹਿਲਾਂ ਫੋਨ ਕਰਕੇ ਗਏ ਆ ਵੀ ਤੁਸੀਂ ਘਰੇ ਹੋਵੋਗੇ ਵੀ ਅਸੀਂ ਆ ਜਾਈਏ।
ਹਾਂ,
ਇਹ ਤਾਂ ਹੈ ਨਹੀਂ ਵੀ ਅਸੀਂ ਸਿੱਧਾ ਹੀ ਅਗਲੇ ਦੇ ਘਰੇ ਚੱਲ ਜਾਂਦੇ ਆ ਵੀ ਦੱਸਿਆ ਨਹੀਂ ਪੁੱਛਿਆ ਨਹੀਂ ਤਾਂ ਕਾਰਡ ਦੇ ਆਂਦਾ।
ਓਬਵੀਅਸਲੀ ਜਦੋਂ ਕੋਈ ਘਰੇ ਹੀ ਨਹੀਂ ਹੋਊਗਾ ਫਿਰ ਆਪਾਂ।
ਕਿਹਨੂੰ ਕਾਰਡ ਦੇ ਕੇ ਆਈਏ ਜਦੋਂ ਕੋਈ ਘਰ ਹੀ ਹੈ ਨਹੀਂ? ਸੋ ਉਹਨਾਂ ਦੀ ਭੂਆ ਦੀ ਕੁੜੀ ਦਾ ਵਿਆਹ ਸੀ, ਉਹ ਉੱਧਰ ਬਿਜ਼ੀ ਸੀ।
ਹਾਂ,
ਬਾਕੀ ਤੁਹਾਨੂੰ 100 ਵਾਰੀ ਨਹੀਂ, ਮੈਨੂੰ ਲੱਗਦਾ 200 ਵਾਰੀ ਦੱਸਤਾ ਹੋਣਾ ਵੀ ਉਹਨਾਂ ਦੇ ਘਰੇ ਬਹੁਤ ਜ਼ਿਆਦਾ ਕੰਮ ਆ। ਸੋ ਅਸੀਂ ਉਦੋਂ ਹੀ ਜਾਂਦੇ ਹੁੰਦੇ ਜਦੋਂ ਸਾਰੇ ਅਵੇਲੇਬਲ ਹੋਣ, ਫ੍ਰੀ ਹੋਣ।
ਅਵੇਲੇਬਲ ਹੋਣ ਤੇ ਫ੍ਰੀ ਹੋਣ,
ਜੇ ਹੁਣ ਅਸੀਂ ਜਾਈਏ, ਹੱਥ ਲਾ ਕੇ ਆ ਜਾਈਏ, ਕਿਸੇ ਨੂੰ ਮਿਲੀਏ ਨਾ, ਉਹਦਾ ਫਾਇਦਾ ਕੀ ਆ?
ਉਹਦਾ ਕੀ ਫਾਇਦਾ।
ਸੋ ਇਹ ਤਾਂ ਉਹਨਾਂ ਲਈ ਸੀ ਜਿਹੜੇ ਨੈਗੇਟਿਵ ਸੋਚਦੇ ਆ, ਉਹ ਸਿਰਫ ਇਹੀ ਜਾਣਨ ਆਉਂਦੇ ਆ ਵੀ ਇਹ ਕੀ ਚੱਲ ਰਿਹਾ ਆ। ਬਾਕੀ ਜਿਹੜੇ ਪੋਜ਼ਿਟਿਵ ਰਹਿੰਦੇ ਉਹਨਾਂ ਲਈ ਤਾਂ ਹਮੇਸ਼ਾ ਆਪਾਂ ਪੋਜ਼ਿਟਿਵ ਹੁੰਦੇ ਆ। ਅਸੀਂ ਜਵਾਬ ਦੇਣਾ ਨਹੀਂ ਹੁੰਦਾ, ਪਰ ਜੇ ਅਸੀਂ ਜਵਾਬ ਨਹੀਂ ਦਿੰਦੇ ਤਾਂ ਲੋਕ ਇਹ ਸਮਝਣ ਲੱਗ ਜਾਂਦੇ ਵੀ ਸ਼ਾਇਦ ਇਹ ਗਲਤ ਆ, ਸ਼ਾਇਦ ਇਹ ਪ੍ਰਾਇਓਰਿਟੀ ਉਹਨਾਂ ਨੂੰ ਨਹੀਂ ਦਿੰਦੇ, ਵੀ ਫਰਕ ਕਰਦੇ ਆ। ਮੈਂ ਹਮੇਸ਼ਾ ਹੀ ਕਹਿੰਦੀ ਆ ਵੀ ਅਸੀਂ ਤਿੰਨਾਂ ਵਿੱਚ ਕਦੀ ਵੀ ਕੋਈ ਫਰਕ ਨਹੀਂ ਰੱਖਦੇ, ਕੋਈ ਫਰਕ ਨਹੀਂ ਕਰਦੇ। ਜਿੱਦਾਂ ਦੇ ਸਾਨੂੰ ਵੱਡੇ ਆ ਉਦਾਂ ਦੇ ਵਿਚਾਲਲੇ ਆ, ਉਦਾਂ ਦੀ ਜਿਹੜੀ ਮਨਦੀਪ ਆ ਉਵੇਂ ਆ, ਛੋਟੀ ਆ, ਠੀਕ ਆ। ਸੋ ਹਰੇਕ ਬੰਦੇ ਕੋਲੇ ਟਾਈਮ ਦੀ ਕਮੀ ਹੋਣ ਕਰਕੇ ਜਿੱਦਾਂ ਜਿੱਦਾਂ ਅਗਲਾ ਸਾਨੂੰ ਕਹਿੰਦਾ ਸੀ ਉਦਾਂ ਉਦਾਂ ਹੀ ਅਗਲੇ ਕੋਲ ਜਾਂਦੇ ਆ। ਕੋਈ ਇਹ ਨਹੀਂ ਹੈਗਾ ਵੀ ਅਸੀਂ ਲੜੇ ਆ, ਅਸੀਂ ਬੁਲਾਉਣਾ ਨਹੀਂ, ਤੁਹਾਡੀ ਵੱਡੀ ਭੈਣ ਕਿਉਂ ਨਹੀਂ ਆਈ, ਸਾਡੀ ਵੱਡੀ ਭੈਣ ਐ। ਇਹ ਤੁਹਾਡੀ ਸੋਚ ਆ, ਵੱਡੀ ਭੈਣ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ। ਵਿਆਹ ਤੋਂ ਬਾਅਦ ਜਿੱਦਾਂ ਦੀ ਘਰ ਦੀ ਸਿਚੁਏਸ਼ਨ ਹੁੰਦੀ ਹੈ, ਬੰਦੇ ਨੂੰ ਉਸ ਅਕੋਰਡਿੰਗ ਹੀ ਚੱਲਣਾ ਪੈਂਦਾ ਆ। ਜੇ ਮੈਂ ਕਹਾਂ ਹੁਣ ਮੰਨ ਕੇ ਚੱਲੋ ਵੀ ਰੱਖੜੀਆਂ ਹੁੰਦੀਆਂ ਆ, ਠੀਕ ਆ, ਰੱਖੜੀਆਂ ਤੇ ਜੇ ਮੈਂ ਹੁਣ ਕਹਾਂ ਵੀ ਮੈਂ ਆਪਦੀ ਮਰਜ਼ੀ ਨਾਲ ਜਾ ਕੇ ਰੱਖੜੀ ਬੰਨ੍ਹ ਕੇ ਆਉਣੀ ਆ ਲਾਡੀ ਤੇ, ਨਹੀਂ, ਪਹਿਲਾਂ ਮੈਨੂੰ ਇਹ 100 ਵਾਰੀ ਸੋਚਣਾ ਪੈਣਾ ਆ ਵੀ ਉਹਨਾਂ ਨੇ ਤਿੰਨਾਂ ਨੇ ਆਉਣਾ ਆ, ਰੱਖੜੀ ਬੰਨ੍ਹ ਕੇ ਜਾਣੀ ਆ, ਠੀਕ ਆ, ਉਦੋਂ ਬਾਅਦ ਮੈਂ ਜਾਊਂਗੀ। ਸੋ ਏਦਾਂ ਹੀ ਇਹ ਚੀਜ਼ ਹੁੰਦੀ ਆ ਵੀ ਵਿਆਹ ਵਾਲਾ ਘਰ ਆ, ਅਗਲੇ ਦੇ ਵੀ ਵਿਆਹ ਸੀ ਪਹਿਲਾਂ, ਉਹਨਾਂ ਨੂੰ ਉਹ ਜ਼ਰੂਰੀ ਆ ਜਿਹੜੀ ਉਹਨਾਂ ਦੀ ਮੇਨ ਰਿਸ਼ਤੇਦਾਰੀ ਆ। ਭੈਣ ਭਾਈ ਨੂੰ ਬੰਦਾ ਸਮਝਾ ਸਕਦਾ ਹੁੰਦਾ, ਠੀਕ ਆ, ਕਹਿ ਸਕਦਾ ਹੁੰਦਾ ਹੱਕ ਨਾਲ।
ਬਾਕੀ ਜਿਹੜਾ ਪਹਿਲਾ ਪ੍ਰੋਗਰਾਮ ਆ ਉਹ ਤਾਂ ਪਹਿਲਾਂ ਹੀ ਆ, ਆਪਣਾ ਤਾਂ ਹਜੇ ਟਾਈਮ ਪਿਆ।
ਆਏ ਨਹੀਂ।
ਖੜ ਜਾ, ਫੋਨ ਦੇ ਮੈਨੂੰ ਫੋਨ। ਉਹ ਜੀ ਚੁੰਨੀਆਂ ਵਾਲਾ ਹਜੇ ਪਹੁੰਚਿਆ ਨਹੀਂਗਾ ਤੇ ਚਲੋ ਕੋਈ ਗੱਲ ਨਹੀਂ, ਉਦੋਂ ਨੂੰ ਆ ਜਾਣਗੇ। ਤੇ ਹੁਣ ਆਪਾਂ ਜਿਹੜਾ ਆ ਦੂਸਰਾ ਇੱਥੋਂ ਬਸ ਨਿਬੇੜ ਕੇ ਬਠਿੰਡੇ ਕੰਮ ਤੇ ਯਾਰ ਅੱਜ ਆਪਾਂ ਭੈਣ ਕੇ ਕੋਲੇ ਜਾਣਾ ਪਹਿਲਾਂ, ਵੱਡੀ ਕੋਲੇ, ਤੇ ਫਿਰ ਉਸ ਤੋਂ ਬਾਅਦ ਆਪਾਂ ਜਾਣਾਗਾ ਵਿਚੋਲਿਆਂ ਦੇ ਕਾਰਡ ਦੇਣ ਤੇ ਦੋ ਥਾਈਂ। ਤੇ ਫਿਰ ਅੱਜ ਦਾ ਦਿਨ ਆਪਣਾ ਇਹੀ ਰਹਿਣ ਵਾਲਾ, ਤੇ ਕਿਉਂਕਿ ਹੁਣ ਅਸੀਂ ਕਾਰਡ ਹੀ ਵੰਡਣੇ ਆ 2-3 ਦਿਨ, ਫਿਰ ਅਸੀਂ ਕਾਰਡਾਂ ਵੱਲੋਂ ਵਿਹਲੇ ਹੋ ਕੇ ਤੇ ਫਿਰ ਅਗਲੇ ਕੰਮ ਕਰਾਂਗੇ ਜਿਹੜੇ ਕਰਨ ਵਾਲੇ। ਲੀੜੇ ਲੱਤੇ ਦੀ ਟੈਨਸ਼ਨ ਆ ਜਿਹੜੀ ਉਹ ਆਲਮੋਸਟ ਨਿਬੜੀ ਪਈ ਆ ਬਸ, ਉਹ ਅੱਜ ਦਾ ਦਿਨ ਸ਼ਾਇਦ ਹੈਗਾ, ਮੁੜ ਕੇ ਸਟਿਚਿੰਗ ਫੜਨੀ ਆ ਬਸ। ਫਿਰ ਵੀ ਦੇਖ ਲਓ ਵੀ ਮੈਂ ਕਿੰਨਾ ਮਤਲਬ ਉਸ ਤਰ੍ਹਾਂ ਤਰੀਕੇ ਨਾਲ ਕੰਮ ਕੀਤਾ ਸੀ ਵੀ ਇੱਕ ਵਾਰੀ ਚ ਨਿਬੇੜਨ ਵਾਲਾ, ਪਰ ਫਿਰ ਵੀ ਚੀਜ਼ਾਂ ਨਿੱਕੀਆਂ ਨਿੱਕੀਆਂ ਰਹਿ ਗਈਆਂ। ਤੇ ਸੋਚੋ ਜੇ ਕੱਲੇ ਕੱਲੇ ਦੇ ਕੱਲੇ ਸੂਟ ਜੇ ਲੈਣੇ ਹੋਣ ਤਾਂ ਫਿਰ ਤਾਂ
ਤੁਸੀਂ ਇਹ ਦੇਖੋ ਵੀ ਅਸੀਂ ਉੱਤੇ A to Z ਲਾਈਨਿੰਗਾਂ, ਚੁੰਨੀਆਂ ਡਾਈ ਕਰਾ ਕੇ ਸਾਰਾ ਕੁਝ ਆਪਣੇ ਮਤਲਬ ਪਰਫੈਕਟ ਕੀਤਾ। ਚਲੋ ਹੋ ਜਾਂਦੀ ਆ ਕਦੀ ਕਦੀ, ਹਾਂ ਹੋ ਜਾਂਦੀ ਆ ਕਨਫਿਊਜ਼ਨ ਵੀ।
ਕਈ ਵਾਰੀ ਇੰਨੇ ਇੰਨੇ ਕੱਪੜੇ ਮਗਰ ਹੋ ਵੀ ਜਾਂਦਾ ਇਹਨਾਂ ਕੁ ਤਾਂ।
ਮਤਲਬ ਉਹ ਸਾਰਾ ਹੀ ਅਸੀਂ ਮੋਟਾ ਮੋਟਾ ਉੱਦੇ ਕੰਮ ਨਿਬੇੜ ਕੇ ਗਏ ਸੀ, ਮੋਟਾ ਮੋਟਾ ਕੀ ਬਰੀਕ ਬਰੀਕ ਕੰਮ ਵੀ ਨਿਬੇੜ ਕੇ ਗਏ ਸੀ। ਤੇ ਕੋਈ ਕਿਸੇ ਨੇ ਵੀ ਕਮੈਂਟ ਕੀਤਾ ਸੀ ਵੀ ਤੁਸੀਂ ਰੋਜ਼ ਹੀ ਤੁਰੇ ਰਹਿੰਦੇ। ਬਈ ਵਿਆਹ ਵਾਲਾ ਘਰ ਆ, ਵਿਆਹ ਵਾਲੇ ਟਾਈਮ 'ਚ ਇਹ ਹੁੰਦਾ ਵੀ ਐਂਡਲੇ ਦਿਨ ਤੱਕ ਵੀ ਚੀਜ਼ਾਂ ਜਿਹੜੀਆਂ ਉਹ ਰਹਿੰਦੀਆਂ ਰਹਿੰਦੀਆਂ।
ਪੂਰੀਆਂ ਨਹੀਂ ਹੁੰਦੀਆਂ।
ਜਿੱਦੇ ਅਸੀਂ ਕੱਪੜੇ ਲੈਣ ਆਉਣਾ ਸੀ ਉੱਦੇ ਵੀ ਅਸੀਂ ਮੰਮੀ ਨੂੰ ਧੱਕੇ ਨਾਲ ਲੈ ਕੇ ਆਏ ਸੀ ਵੀ ਤੁਸੀਂ ਸਾਡੇ ਨਾਲ ਚੱਲੋ, ਉਹ ਨਹੀਂ ਜਾਂਦੇ ਕਿਸੇ ਪਾਸੇ। ਸੋ ਜਿਹੜੀ ਸਾਰੀ ਜ਼ਿੰਮੇਵਾਰੀ ਆ, ਸਾਰੀਆਂ ਚੀਜ਼ਾਂ ਆ ਹਨਾ।
ਬਾਕੀ ਘਰੇ ਵੀ 100 ਚੀਜ਼ ਪਈ ਆ, ਘਰੇ ਵੀ ਹੁਣ ਆਇਆ ਵੀ ਘਰੇ ਖਾਲੀ ਘਰ ਛੱਡ ਕੇ ਅੱਜ ਕੱਲ ਬਣਦਾ ਕੀ ਹੈ?
ਤੇ ਮੰਮੀ ਉਹਨਾਂ ਨੂੰ ਨਹੀਂ ਵਧੀਆ ਲੱਗਦਾ, ਉਹ ਉਸ ਟਾਈਪ ਦੇ ਆ।
ਹਾਂ, ਉਹ ਤਾਂ ਇੱਕ ਦਿਨ ਆ ਕੇ ਉਹ ਮੰਮੀ ਕੱਲ ਵੀ ਆਖੀ ਸੀ, ਕਹਿੰਦੀ ਅੱਜ ਵੀ ਮੇਰਾ ਸਾਰਾ ਦਿਨ ਸਿਰ ਦੁਖੀ ਗਿਆ।
ਹਾਂ, ਥੱਕ ਜਾਂਦੇ ਆ।
ਉਹ ਤਾਂ ਇੱਕ ਦਿਨ ਚ ਮਤਲਬ ਉਹਨਾਂ ਦਾ ਹੁਣ ਗਿਆ ਫਿਰ।
ਫਿਰ ਇਸ ਕਰਕੇ ਹੁਣ ਰਹਿ ਕੌਣ ਗਿਆ? ਮਹਿਕ ਤੇ ਜੋਤ। ਫਿਰ ਬਾਕੀ ਦੇ ਕੰਮ ਸਾਰੇ ਮਹਿਕ ਤੇ ਜੋਤ ਨੇ ਕਰਨੇ।
ਹਾਂ, ਫਿਰ ਜੇ
ਸੋ ਸਾਨੂੰ ਤਾਂ ਹੁਣ ਮਨਦੀਪ ਵੀ ਚਲ ਗਈ ਆ ਜੌਬ ਤੇ, ਫੇਰ ਸਾਰੇ ਕੰਮ ਕਿਹਨੇ ਕਰਨੇ ਆ?
ਚੱਲ ਜਾ ਆ ਜਾ।
ਅਸੀਂ ਕਰਨੇ ਆ। ਸੋ ਏਦਾਂ ਨਾ ਕਰਿਆ ਕਰੋ ਕਮੈਂਟ।
ਘਰੇ ਵੜਦੇ ਹੀ ਭੌਂਕਣ ਲੱਗ ਗਿਆ। ਚੰਗਾ ਭਰਾਵਾ, ਨਹੀਂ ਕਹਿੰਦੇ ਕੁਛ। ਲਓ ਜੀ, ਪਹੁੰਚ ਗਏ। ਸਮਰ ਵੀ ਸੁੱਤਾ ਪਿਆ ਕਹਿੰਦੇ।
ਮਾਸੀ ਜੀ ਕਾਰਡ।
ਬੰਨ ਦੇ ਗਾਨੇ ਸਾਰਿਆਂ ਦੇ।
ਲੋਕੀ ਪੁੱਛੀ ਜਾਂਦੇ, ਤੁਸੀਂ ਆਪਣੀ ਵੱਡੀ ਭੈਣ ਨੂੰ ਬੁਲਾਉਣਾ ਨਹੀਂ ਵਿਆਹ ਤੇ? ਮੈਂ ਕਿਹਾ ਨਹੀਂ।
ਉਹ ਉਹਦੇ ਪਹਿਲਾਂ ਫੋਨ ਕਰਿਆ ਤੇ ਉਹਦੇ ਫਿਰ ਉੱਧਰ ਜਾਣਾ ਸੀਗਾ ਦੂਜੇ ਦਿਨ।
ਮੰਮੀ ਹੋਰੇ ਵੀ ਹੈ ਨਹੀਂ ਸੀ, ਗਏ ਹੋਏ ਸੀਗੇ ਉੱਥੇ।
ਹਾਂ, ਫਿਰ ਘਰੇ ਹੀ ਹੈ ਨਹੀਂ ਸੀ ਕੋਈ। ਮੈਂ ਕਿਹਾ ਤੁਸੀਂ ਵਿਆਹ ਚ ਉਲਝੇ ਵੇ ਆ 15 16 ਵਾਲੇ ਚ।
ਹਾਂ, ਮੰਮੀ ਤੇ ਡੈਡੀ ਗਏ ਹੋਏ ਸੀ ਸ਼ਹਿਰ,
ਹੂੰ।
ਅਸੀਂ ਹੈ ਨਹੀਂ ਸੀਗੇ ਉੱਥੇ।
ਤੇ ਮੈਂ ਕਿਹਾ ਉਹਨਾਂ ਨੂੰ ਆਉਂਦਿਆਂ ਨੂੰ ਸ਼ਾਮ ਹੋ ਜੂਗੀ ਫਿਰ।
ਇਹਦੇ ਜ਼ਮੀਨ ਬਹੁਤ ਸੀ ਉਹ ਤਾਂ ਨਾ।
ਹਾਂ, ਸਾਰੇ ਪਿੰਡ 'ਚ ਤਾਂ ਬਾਬਾ
ਹਾਂ, ਸਾਡੇ ਕੋਲੇ ਹਾਂ ਜ਼ਮੀਨ ਤਾਂ ਬਹੁਤ।
100 ਕਿੱਲੇ ਦੇ ਨੇੜੇ ਸੀ।
ਮਸ਼ਹੂਰ ਸੀ। ਬਾਕੀ ਲੀਡਰਾਂ ਨਾਲ।
ਉਹ ਵੀ ਮਿੱਤਰੋ, 3 ਵੱਜ ਕੇ ਹੋ ਗਏ 55 ਮਿੰਟ ਤੇ
5 ਮਿੰਟਾਂ ਨੂੰ ਵੀਰਾ ਘਰੇ ਆਉਣ ਵਾਲਾ ਆ ਤੇ ਅਸੀਂ 5 ਮਿੰਟਾਂ ਨੂੰ ਇੱਥੋਂ ਤੁਰ ਪਏ ਆ।
ਭੈਣ ਨੂੰ ਦੇਤਾ ਕਾਰਡ, ਸਾਰੀ ਫੈਮਿਲੀ ਨੂੰ ਦੇਤਾ ਇਨਵੀਟੇਸ਼ਨ ਤੇ ਹੁਣ ਆਪਾਂ ਚੱਲੇ ਆ ਵਿਚੋਲਿਆਂ ਦੇ ਖੋਖਰ। ਬਾਈ ਮਤਲਬ ਮੇਰੀ ਤਾਂ ਭੈਣ ਹੀ ਆ, ਠੀਕ ਆ, ਸੋ ਆਪਣਾ ਤਾਂ ਪ੍ਰਾਹੁਣਾ ਹੀ ਆ ਉਹ ਵੀ, ਠੀਕ ਆ। ਤੇ ਦੂਜਾ ਆਪਾਂ ਹੁਣ ਖੋਖਰ ਵਾਲਿਆਂ ਨੂੰ ਕਾਰਡ ਦੇਣ ਚੱਲੇ ਆ ਤੇ ਫੇਰ ਆਪਾਂ ਗਾਂਹ ਵਿਚੋਲਿਆਂ ਦੇ ਜਾਵਾਂਗੇ, ਜਿਹੜੇ ਹਰਾਜਾਂ ਵਾਲੇ ਵਿਚੋਲੇ ਆ ਹਨਾ। ਪਿੰਡ ਲੋਕ, ਪਿੰਡ ਪਤਾ ਨਹੀਂ ਮਤਲਬ ਸਾਰੇ ਕਮੈਂਟ ਕਰੀ ਜਾਂਦੇ ਸੀਗੇ ਵੀ ਇਹ ਮੇਰੇ ਨਾਲ ਪੜ੍ਹਦੇ ਰਹੇ ਨੇ,
ਹਾਂ, ਬਹੁਤ
ਵੀ ਜਿਹੜੇ ਤੁਹਾਡੇ ਵਿਚੋਲੇ ਨੇ ਮੇਰੇ ਨਾਲ ਪੜ੍ਹਦੇ ਰਹੇ ਨੇ, ਐਦਾਂ ਹਰਾਜਾਂ ਪਿੰਡ ਆ ਇਹਨਾਂ ਦਾ, ਖੋਖਰ ਪਿੰਡ ਆ,
ਪੜ੍ਹਦੇ ਰਹੇ। ਹਾਂ, ਹਰਾਜਾਂ ਖੋਖਰ ਪਿੰਡ ਆ, ਜਸਕਰਨ ਬਾਈ ਨਾਲ ਸਾਡੀ ਰਿਸ਼ਤੇਦਾਰੀ ਆ।
ਤੇ ਐਦਾਂ ਕਰਕੇ ਕਮੈਂਟ ਤਾਂ ਫਿਰ ਸਾਰਿਆਂ ਨੂੰ ਹੁਣ ਪਤਾ ਲੱਗ ਹੀ ਗਿਆ ਨਾ। ਤੇ ਹੁਣ ਆਪਾਂ ਉੱਥੇ ਚੱਲੇ ਆ, ਉੱਥੋਂ ਦੇ ਕੇ ਆਪਾਂ ਹੋਵਾਂਗੇ ਵਾਪਸ। ਵੈਸੇ 4 ਵੱਜ ਗਏ ਆ ਤੇ ਅਸੀਂ ਸ਼ਾਇਦ ਲੇਟ ਹੋ ਜਾਵਾਂਗੇ ਤੇ ਮੈਂ ਘਰੇ ਵੀ ਫੋਨ ਕਰ ਦਵਾਂ ਵੀ ਦੁੱਧ ਮੰਗਾ ਲੈਣਗੇ ਫਿਰ।
ਮੰਗਾ ਲਓ, ਫਿਰ ਅਸੀਂ ਆਉਂਦੇ ਹੋਏ ਦੇ ਹੀ ਆਵਾਂਗੇ ਪ੍ਰਗਟ ਕੇ।
ਹਾਂ, ਹੁਣ ਜਾਂਦੇ ਹੋਏ ਹੋ ਸਕਦਾ ਅਸੀਂ ਪ੍ਰਗਟ ਕੇ ਵੀ ਹੋ ਹੀ ਜਾਈਏ, ਤੇ ਕਿਉਂਕਿ ਯਾਰ ਫਿਰ ਨਾ ਜਿਵੇਂ ਜਿਵੇਂ ਕਾਰਡ ਦੇਵਾਂਗੇ ਤਾਂ ਨਿਬੜੂਗਾ ਕੰਮ।
ਮਤਲਬ ਬਾਕੀਆਂ ਨੂੰ ਤਾਂ ਪਿੰਡ ਤੌਰ ਤੇ ਦੇ ਦੇਣੇ ਆ।
ਹਾਂ, ਪਰ ਪ੍ਰਗਟ ਤਾਂ ਫਿਰ ਮੇਰਾ
ਹਾਂ, ਪ੍ਰਗਟ ਇਹਦਾ ਬੈਸਟ ਫਰੈਂਡ, ਭਰਾ, ਦੋਸਤ, ਸਾਰਾ ਕੁਝ ਹੀ ਆ।
ਸਭ ਕੁਝ ਹੀ ਆ,
ਸੋ ਉਹਨਾਂ ਨੂੰ ਅਸੀਂ ਆਏ ਆ ਵੀ ਅਸੀਂ ਘਰੇ ਜਾ ਕੇ ਆਪ ਦੇ ਕੇ ਆਈਏ, ਵੀ ਉਹਨਾਂ ਨੂੰ ਪਰਸਨਲੀ ਦੇ ਕੇ ਆਉਣਾ, ਬਾਕੀ ਤਾਂ ਪਿੰਡ ਤੌਰ ਤੇ ਜਿਨ੍ਹਾਂ ਨੂੰ ਦੇਣੇ ਉਹ ਦੇ ਹੀ ਦੇਣੇ ਆ।
ਪਰਸਨਲੀ ਜਾ ਕੇ ਦੇਣਾ। ਹਾਂ, ਉਹ ਤਾਂ ਦੂਜੂ ਕਾਰਡ ਵੰਡਣੇ ਨਾ ਜਿਹੜਾ।
ਵੀ ਮਤਲਬ ਜਿਵੇਂ ਅਸੀਂ ਜਿਹੜੇ ਸਾਡੇ ਖਾਸ ਖਾਸ ਆ ਉਹਨਾਂ ਨੂੰ ਅਸੀਂ ਜਾ ਕੇ ਦੇ ਕੇ ਆ ਰਹੇ ਆ, ਉਹਨਾਂ ਦੇ ਵਿੱਚ ਹੀ ਪ੍ਰਗਟ ਹੋ ਰਹੇ ਆਉਂਦੇ ਆ ਵੀ ਉਹਨਾਂ ਨੂੰ ਵੀ ਆਪਾਂ ਜਿਹੜਾ ਕਾਰਡ ਜਾ ਕੇ ਦੇ ਕੇ ਆਵਾਂ।
ਹਾਂ, ਤੇ ਚਲੋ ਹੁਣ ਆਪਾਂ ਕੌਣੀ ਪਹੁੰਚ ਗਏ ਤੇ ਚੱਲ ਗਏ ਦੂਜਾ ਖੋਖਰ।
ਇੱਥੋਂ ਕਿੰਨੇ ਟਾਈਮ
ਮੌਸਮ ਬਹੁਤ ਘੈਂਟ ਹੋਇਆ ਪਿਆ। ਇੱਥੋਂ ਬਸ ਇੱਕ ਪਿੰਡ ਆਉਣਾ ਸੰਨ ਚ, ਅਗਲਾ ਪਿੰਡ ਖੋਖਰ।
ਹੈ ਤਾਂ ਨੇੜੇ ਹੀ ਆਪਾਂ ਨੂੰ ਹਨਾ, ਪਰ ਆਪਾਂ ਦੇ ਲਾ ਕਦੀ ਗੌਲਿਆ ਹੀ ਨਹੀਂ।
ਪਹਿਲਾਂ ਵੇਖ ਲਾ ਆਪਾਂ ਕਿੰਨਾ ਘੱਟ ਆਏ ਆ।
ਹਾਂ, ਵੀ ਗੱਲ ਜਈ ਨਹੀਂ ਗੋਲੀ ਵੀ ਏਦਾਂ ਕਹਿੰਦੇ ਵੀ ਦੂਰ ਆ, ਦੂਰ ਆ, ਵੀ ਐਂ ਕਰੀ
ਹਾਂ, ਪਹਿਲਾਂ ਵੇਖ ਲਾ ਆਪਾਂ ਇੱਕ ਵਾਰੀ ਆਏ ਆ ਸਿਰਫ, ਉਦੋਂ ਸੂਟ ਫੜਾਉਣ ਆਏ ਸੀ ਗਰਮੀ 'ਚ।
ਫੜਾਉਣ। ਹਾਂ, ਨਾਲੇ ਦੂਜਾ ਕੀ ਕਹਿੰਦੇ ਹੁੰਦੇ ਆ, ਸਾਨੂੰ ਪਿੰਡ ਦੋ ਹੀ ਸੰਨ ਚ ਲੱਗਦੇ ਆ।
ਤੇ 20 ਕਿਲੋਮੀਟਰ ਸਾਰਾ ਪਿੰਡੋਂ।
20 ਕਿਲੋਮੀਟਰ ਮੰਨ ਕੇ ਚਲੋ, ਕਿੰਨੇ ਮਿੰਟਾਂ ਦਾ ਰਸਤਾ ਆ?
ਬਸ ਸਾਰਾ 20-25 ਮਿੰਟ ਲੱਗਦੇ।
20-25 ਮਿੰਟ ਲੱਗਦੇ ਤੇ ਅਸੀਂ 20-25 ਮਿੰਟ ਨੂੰ ਐ ਬਣਾਇਆ ਹੋਇਆ ਸੀਗਾ। ਜਦੋਂ ਮਤਲਬ ਮਹਿਕਦੀਪ ਦਾ ਫਰੈਂਡ ਆ ਜਿਹੜਾ ਦਾਸ ਲਵਦੀਪ, ਉਹਦਾ ਵਿਆਹ ਹੋਇਆ ਸੀ ਪਿੱਛੇ ਜੇ। ਜਦੋਂ ਅਸੀਂ ਸਾਈਪ੍ਰੈਸ ਹੁੰਦੇ ਸੀ, ਲਵਦੀਪ ਦੱਸਦਾ ਹੁੰਦਾ ਸੀ ਕਿ ਮੇਰੀ ਭੈਣ ਤੁਹਾਡੇ ਕੰਨੀ ਵਿਆਹੀ ਹੋਈ ਆ। ਤੇ ਉੱਥੋਂ ਅਸੀਂ ਕਹਿਣਾ ਹਾਂ ਸਾਡੇ ਕੰਨੀ, ਮੈਂ ਨੂੰ ਪਤਾ ਸੀ ਵੀ ਸਾਡੇ ਕੰਨੀ ਆ, ਪਰ ਅਸੀਂ ਕਦੀ ਆਏ ਨਹੀਂ ਸੀਗੇ। ਇੰਡੀਆ ਆਇਆਂ ਨੂੰ ਵੀ ਸਾਨੂੰ 4 ਸਾਲ ਹੋ ਗਏ। ਸਾਡੇ ਵਿਆਹ ਤੇ ਬੁਲਾਏ ਸੀ, ਉਸ ਤੋਂ ਬਾਅਦ ਆਪਾਂ ਗਏ ਨਹੀਂ, ਮਤਲਬ ਇੰਨਾ ਟੱਚ 'ਚ ਨਹੀਂ ਸੀਗੇ। ਸੁਣਿਆ ਬਹੁਤ ਸੀ ਲਵਦੀਪ ਤੋਂ। ਤੇ ਉਸ ਤੋਂ ਬਾਅਦ ਹੁਣ ਤਾਂ ਜਿਹੜੀ ਸਾਡੀ ਯਾਰੀ ਦੋਸਤੀ, ਮਤਲਬ ਮਹਿਕਦੀਪ ਨੂੰ ਤੇ ਦਾਸ ਨੂੰ ਜਾਣਦਿਆਂ ਨੂੰ 8 ਸਾਲ ਹੋ ਗਏ। ਮਤਲਬ ਜਦੋਂ ਮੈਂ ਮਿਲੀ ਸੀ ਮਹਿਕਦੀਪ ਨੂੰ, ਉਦੋਂ ਹੀ ਲਵਦੀਪ ਮਿਲਿਆ ਸੀ। ਵੀ ਸਾਨੂੰ ਤਿੰਨਾਂ ਨੂੰ ਇੱਕ ਦੂਸਰੇ ਨੂੰ ਜਾਣਦੇ ਨੂੰ 8 ਸਾਲ ਹੋ ਗਏ ਆ। ਤੇ 8 ਸਾਲਾਂ ਦੀ ਜਿਹੜੀ ਦੋਸਤੀ ਸੀ, ਉਹ ਹੁਣ ਰਿਸ਼ਤੇਦਾਰੀ 'ਚ ਬਦਲ ਗਈ ਆ। ਵੀ ਉਹ ਮਨਦੀਪ ਦੇ ਵਿਚੋਲੇ ਵੀ ਆ, ਮਹਿਕਦੀਪ ਦੀ ਭੈਣ
ਵੀ ਹੁਣ ਥੋੜੀ ਜਿਹੀ ਹੋਰ ਗੂੜੀ ਹੋ ਗਈ।
ਮਤਲਬ ਪਹਿਲਾਂ ਇਦਾਂ ਹੁੰਦਾ ਸੀਗਾ ਵੀ ਆਏ ਆ ਇੱਕ ਵਾਰੀ, ਪਰ ਹੁਣ ਇਦਾਂ ਵੀ ਆਉਣ ਜਾਣ ਬਣ ਗਿਆ।
ਬਣ ਗਿਆ।
ਹੁਣ ਵਿਆਹ ਕਰਕੇ ਤਾਂ ਪਤਾ ਹੀ ਨਹੀਂ ਸਾਡਾ ਕਿੰਨਵਾਂ ਗੇੜਾ ਆ, ਹਨਾ? ਵੀ ਐ ਵਧੀਆ ਰਿਸ਼ਤੇ, ਮਤਲਬ ਇਹ ਚੀਜ਼ ਅਸੀਂ ਚਾਹੁੰਦੇ ਸੀ ਵੀ ਜਿਹੜੀ ਇਹ ਦੋਸਤੀ ਆ ਕਿਸੇ ਨਾ ਕਿਸੇ ਤਰ੍ਹਾਂ ਰਿਸ਼ਤੇਦਾਰੀ 'ਚ ਬਦਲ ਜਵੇ। ਉਹ ਫਿਰ ਪਤਾ ਨਹੀਂ ਸੀ ਵੀ ਐਂ ਬਦਲੂਗੀ ਵੀ ਮਨਦੀਪ ਦੇ ਤੌਰ ਤੇ, ਕਿਉਂਕਿ ਅਸੀਂ ਮਨਦੀਪ ਲਈ ਜਦੋਂ ਰਿਸ਼ਤਾ ਦੇਖਦੇ ਸੀ ਵੀ ਹੁਣ ਬੰਦਾ ਸਾਰੇ ਪਾਸੇ ਕਹਿੰਦਾ ਹੀ ਆ ਵੀ ਤੁਸੀਂ ਜੇ ਤੁਹਾਡੀ ਨਿਗਾਹ 'ਚ ਕੋਈ ਹੋਇਆ ਵੀ ਤੁਸੀਂ ਵੀ ਦੱਸਿਓ, ਵੀ ਐ ਆਪਾਂ ਸਾਰਿਆਂ ਨੂੰ ਕਹਿ ਰੱਖਿਆ ਸੀ। ਤੇ ਬਾਈ ਨੇ ਪਹਿਲਾਂ ਵੀ ਇੱਕ ਦੋ ਵਾਰੀ ਸਾਨੂੰ ਰਿਸ਼ਤੇ ਦੱਸੇ ਸੀਗੇ, ਤੇ ਬਾਈ ਉਹ 6 ਮਹੀਨਿਆਂ ਬਾਅਦ ਫੋਨ ਕਰਕੇ ਪੁੱਛ ਲੈਂਦਾ ਹੁੰਦਾ ਸੀ, ਬਾਈ ਆਪਣੀ ਭੈਣ ਦਾ ਰਿਸ਼ਤਾ ਹੋ ਗਿਆ? ਅਸੀਂ ਕਹਿ ਦਿੰਦੇ ਸੀ ਬਾਈ ਗੱਲ ਚੱਲਦੀ ਆ, ਜਾਂ ਆਪਾਂ ਕਹਿ ਦਿੰਦੇ ਸੀ ਬਾਈ ਹਜੇ ਕਰਨਾ ਨਹੀਂ ਹੈਗਾ, ਵੀ ਕੁਛ ਕਈ ਰੀਜ਼ਨ ਹੋ ਜਾਂਦੇ ਆ, ਹਨਾ। ਤੇ ਫਾਈਨਲੀ ਇੱਕ ਦਿਨ ਵੀਰੇ ਦਾ ਫੋਨ ਆ ਗਿਆ ਵੀ ਤੁਸੀਂ ਮਨਦੀਪ ਦਾ ਰਿਸ਼ਤਾ ਕਰਨਾ? ਅਸੀਂ ਕਿਹਾ ਹਾਂਜੀ ਕਰਨਾ, ਵੀ ਕਰਾਓ। ਉਹ ਸੰਜੋਗ ਜਿਹੜੇ ਹੁੰਦੇ ਆ ਜਾਂ ਕਿਸੇ ਹੱਥੋਂ ਹੋਣਾ ਹੁੰਦਾ ਆ, ਤੇ ਉਹ ਬਾਈ ਹੱਥੋਂ ਹੋਣਾ ਸੀਗਾ, ਤੇ ਇਸ ਕਰਕੇ ਉਹ ਆਪੇ ਖਿੱਚ ਲਏ।
ਉਹ ਆਪੇ ਖਿੱਚ ਕੇ ਲਿਆਏ।
ਪਹਿਲਾਂ ਸਾਡੀ ਦੋਸਤੀ ਸੀ, ਉਦੋਂ ਬਾਅਦ ਫਿਰ ਦਾਸ ਦੇ ਵਿਆਹ 'ਚ ਅਸੀਂ ਬਹੁਤ ਵਧੀਆ ਸਾਡੀ ਮਤਲਬ ਇਦਾਂ ਪਿਆਰ ਪੈ ਗਿਆ ਵੀ ਅਸੀਂ ਬਹੁਤ ਟਾਈਮ ਤੋਂ ਜਾਣਦੇ ਆ, ਕਿਉਂਕਿ ਮਹਿਕਦੀਪ ਤਾਂ ਬਾਈ ਨੂੰ ਪਹਿਲਾਂ ਵੀ ਮਿਲੇ ਸੀ ਸਾਡੇ ਵਿਆਹ ਵੇਲੇ, ਪਰ ਮੈਂ ਬਾਈ ਨੂੰ ਮਿਲੀ ਆ ਸਿਰਫ ਲਵਦੀਪ ਦੇ ਵਿਆਹ 'ਚ ਮਿਲੀ ਆ।
ਵਿਆਹ 'ਚ,
ਉਦੋਂ ਪਹਿਲਾਂ ਮੈਂ ਬਾਈ ਦੀਆਂ ਗੱਲਾਂ ਸੁਣਦੀ ਹੁੰਦੀ ਸੀ, ਬਾਈ ਬਾਰੇ ਸੁਣਦੀ ਹੁੰਦੀ ਸੀ, ਪਰ ਫੇਸ ਟੂ ਫੇਸ ਕਦੀ ਨਹੀਂ ਦੇਖਿਆ ਸੀ, ਈਵਨ ਕਦੀ ਫੋਟੋ ਵੀ ਨਹੀਂ ਦੇਖੀ ਸੀ। ਤੇ ਉਦੋਂ ਅਸੀਂ ਲਵਦੀਪ ਦੇ ਵਿਆਹ 'ਚ ਮਿਲੇ ਆ ਤੇ ਐਦਾਂ ਲੱਗਿਆ ਹੀ ਨਹੀਂ ਵੀ ਅਸੀਂ ਪਹਿਲੀ ਵਾਰ ਮਿਲੇ ਆ। ਤੇ ਸਾਡਾ ਉਦੋਂ ਹੀ ਮਤਲਬ ਬੌਂਡ ਵਧੀਆ ਬਣ ਗਿਆ ਸੀ। ਤੇ ਉਸ ਤੋਂ ਬਾਅਦ ਹੁਣ ਆਹ ਰੱਬ ਨੇ ਕੀ ਕਹਿੰਦੇ ਹੁੰਦੇ ਆ, ਚਾਰ ਚੰਦ ਨਹੀਂ ਕੁਛ ਕਹਿੰਦੇ ਹੁੰਦੇ ਆ, ਸਿਉਣੇ ਤੇ ਸੁਹਾਗਾ ਹੋ ਗਈ ਵੀ ਵਧੀਆ ਰਿਸ਼ਤੇਦਾਰੀ।
ਸਿਉਣੇ ਤੇ ਸੁਹਾਗਾ।
ਤੇ ਹੁਣ ਆਪਾਂ ਚੱਲਦੇ ਆਂ ਤੇ ਉਹਨਾਂ ਨੂੰ ਕਾਰਡ ਦੇ ਕੇ ਉਸ ਤੋਂ ਬਾਅਦ ਵਿਚੋਲੇ ਦੋ ਆ ਆਪਣੇ।
ਹਾਂ,
ਦੋ ਕਿਵੇਂ ਇਹ ਵੀ ਤੁਹਾਨੂੰ ਦੱਸਾਂਗੇ ਵੀ ਦੋ ਕਿਵੇਂ ਬਣੇ ਆ, ਠੀਕ ਆ। ਤੇ ਹੁਣ ਆਪਾਂ ਚੱਲੇ ਆ ਵਿਚੋਲਿਆਂ ਨੂੰ ਕਾਰਡ ਦੇਣ, ਤੇ ਉਸ ਤੋਂ ਬਾਅਦ ਆਪਾਂ ਆਉਂਦੇ ਹੋਏ ਹੋਵਾਂਗੇ ਪ੍ਰਗਟ ਹੋਣਾਂ ਕੋਲੇ। ਉੱਥੇ ਵੀ ਤੁਹਾਨੂੰ ਵਿਚੋਲਿਆਂ ਨਾਲ ਵੀ ਅੱਜ ਮਿਲਾਵਾਂਗੇ, ਗੱਲਾਂ ਬਾਤਾਂ ਕਰਾਵਾਂਗੇ ਵੀ ਉਹਨਾਂ ਨੂੰ।
ਆ ਦੇਖੋ, ਤੂੰ ਬਣਾ ਲਾ, ਤੂੰ ਬਣਾਉਣੀ ਆ।
ਮੈਂ ਨਹੀਂ ਬਣਵਾਉਣੀ।
ਇਹ ਉਹਦੇ ਤਾਂ ਨੇੜੇ ਹੀ ਨਹੀਂ, ਉਹਦੇ ਤਾਂ ਨੇੜੇ ਹੀ ਨਹੀਂ ਆਇਆ।
ਜੀ ਆ, ਮੈਂ ਤਾਂ ਇਹ
ਉਹ ਜਿਹੜੇ ਉਹਦੇ ਫਰੈਂਡ ਦੀ ਵਾਈਫ ਸੀ, ਉਹਨੂੰ ਬੜਾ ਚਾਅ ਸੀ ਨਾ, ਕਹਿੰਦੀ ਮੇਰਾ ਵਲੌਗ।
ਉਹਦੇ ਬਸ।
ਠੀਕ ਆ, ਉੱਠ ਮੈਂ ਵੀ ਦੇਖਦਾ
ਐਂ ਕਰਨਾ ਇੱਕ ਗਰਾ ਹੋਰ ਦੇ ਦੋ ਤੈਨੂੰ ਮੇਰੇ ਬਾਂਹ ਤੋਂ।
ਆ ਜਾਊਗਾ।
ਹੋ ਜਾਂਦੇ ਆ।
ਹਾਂ।
ਅੱਗੇ ਮੈਂ ਉੱਥੇ ਖੇਤ ਲਾਉਣਾ, ਐਤਕੀ ਲਾਏ ਥੋੜੇ, ਪਰ ਅੱਗੇ ਤਾਂ ਐਤਕੀ ਲੱਗੇ ਨਹੀਂ। ਅੱਗੇ ਤਾਂ ਅੱਜ ਕੱਲ੍ਹ ਤਾਂ ਸੋਂਗਰੇ ਸਾਂਗਰੇ ਵਾਧੂ।
ਅੱਜ ਨਹੀਂ ਆਉਣ ਦੇਣਾ।
ਹਾਂ।
ਕੰਮ ਨਹੀਂ ਤੋਂ ਬਿਨਾਂ।
ਵਿਆਹ ਤੇ ਨਹੀਂ ਮੈਂ ਆਉਣ ਦੇਣਾ ਅੰਦਰ ਤੈਨੂੰ, ਦੇਖ ਲਾ।
ਨਾ ਤੈਨੂੰ ਫਿਰ ਮੱਛੀ ਦੇ ਪਕੌੜੇ ਮਿਲਣ।
ਲਵ ਲਵ ਦੀ ਵਿਚੋਲੇ ਨੂੰ ਦੱਸ ਦੇਣਾ ਫਿਰ।
ਨਾ ਮੱਛੀ ਵਾਲੇ ਪਕੌੜੇ।
ਦੱਸ ਦਿਓ।
ਪਕੌੜੇ ਨਹੀਂ ਮਿਲਣੇ ਫਿਰ ਜਿਹੜੇ ਤੂੰ ਭਾਲਦਾ ਹੋਣਾ
ਮੱਛੀ ਖਾਣੀ ਜਿਹੜੀ
ਲਾਦੀ ਉਹਦਾ ਵੀ ਬਹੁਤ ਖੜੇ ਦਿਓ ਆ
ਹੈ। ਫਿਰ ਐਤਕੀ ਕਿਹੜੇ ਖਾਏਗਾ?
ਆ ਤੇਰੀ ਗੱਡੀ ਇੱਥੇ ਹੀ ਰਹਿ ਗਈ ਸੀ।
ਮੱਛੀ ਵਾਲੇ ਖਾਊਗਾ।
ਲਓ ਜੀ, ਇਹ ਸਾਡੇ ਦੂਜੇ ਵਿਚੋਲਾ ਸਾਹਿਬ ਫੁੱਫੜ ਜੀ।
ਆਂਟੀ ਕਿੱਧਰ ਗਏ?
ਹਾਂਜੀ, ਉਹਨਾਂ ਨੂੰ ਬੁਲਾ ਲਾ, ਦੀਦੀ ਨੂੰ ਵੀ ਬੁਲਾ ਲਾ।
ਲਓ ਜੀ, 7:30 ਹੋ ਗਏ ਤੇ ਹਨੇਰਾ ਹੋ ਗਿਆ ਪੂਰਾ। ਤੇ ਅਸਲ ਦੇ ਵਿੱਚ ਪਹਿਲਾਂ ਅਸੀਂ ਸ਼ਾਇਦ ਖਿੱਚਣਾ ਮੁੜੇ ਆਉਂਦੇ, ਤੇ ਫਿਰ ਬਾਪੂ ਦਾ ਫੋਨ ਆ ਗਿਆ ਸੀ, ਕਹਿੰਦਾ ਵੀ ਮੈਂ ਵਿਆਹ ਤੇ ਨਹੀਂ ਜਾਣਾ ਰਾਤ ਨੂੰ। ਵੈਸੇ ਬਾਪੂ ਨੇ ਜਾਣਾ ਸੀ ਵਿਆਹ ਤੇ, ਤੇ ਫਿਰ ਅਸੀਂ ਆਖਿਆ ਚੱਲ ਕੋਈ ਗੱਲ ਨਹੀਂ, ਫਿਰ 10 ਮਿੰਟ ਵੱਧ ਲੱਗ ਗਏ ਤੇ ਪ੍ਰਗਟ ਹੋਰਾਂ ਨੂੰ ਵੀ ਕਾਰਡ ਦੇਤਾ। ਤੇ ਚਲੋ ਹੁਣ ਸਾਡਾ ਇੱਧਰਲਾ ਪਾਸਾ ਸੀ ਜਿਹੜਾ, ਉਹ ਵੀ ਨਿਬੜ ਗਿਆ ਪਿੰਡ ਦੇ। ਤੇ ਹੁਣ ਬਸ ਕੱਲ ਨੂੰ ਵੀ ਆਪਾਂ ਕਿਸੇ ਪਾਸੇ ਜਾਵਾਂਗੇ ਰਿਸ਼ਤੇਦਾਰੀ ਦੇ ਵਿੱਚ, ਹਨਾ। ਤੇ ਬਾਈ ਹੁਣ ਸਾਨੂੰ ਐ ਵੀ ਕਾਰਡਾਂ ਦਾ ਕੰਮ ਨਿਬੇੜ ਲਈਏ, ਮੁੜ ਕੇ ਫਿਰ ਲੋਕਲ ਸ਼ਹਿਰ ਦਾ ਰਹਿ ਜਾਊਗਾ ਵੀ ਜਿਹੜਾ ਮਾੜਾ ਮੋਟਾ ਕੋਈ ਤੋਰੇ ਫੇਰੇ ਵਾਲਾ ਕੰਮ, ਤੇ ਥੋੜਾ ਜਿਹਾ ਗੇੜਾ ਲਾਇਆ ਕਰਾਂਗੇ ਸ਼ਹਿਰ ਦਾ, ਤੇ ਬਸ ਫੇਰ ਐਂ ਵਿਆਹ ਜਿਹੜਾ ਰੈਲਾ ਹੋ ਗਿਆ ਥੋੜਾ ਜਿਹਾ, ਵੀ ਜਿਹੜਾ ਖਿੱਚ ਦਾ ਕੰਮ ਜ਼ਿਆਦਾ ਸੀਗਾ, ਸਾਰਾ ਸਾਰਾ ਦਿਨ ਲੈਣ ਵਾਲਾ ਸ਼ਹਿਰ, ਉਹ ਨਿਬੜ ਗਿਆ।
ਕੰਮ ਰੈਲਾ ਹੋ ਗਿਆ ਹੁਣ। ਭੈਣ ਕੇ ਵੀ ਦੇ ਆਂਦਾ, ਵੱਡੀ ਭੈਣ ਕੇ ਵੀ ਦੇ ਆਂਦਾ ਅੱਜ ਕਾਰਡ।
ਹਾਂ, ਸਾਰਿਆਂ ਦੇ ਆਂਦੇ, ਵਿਚੋਲਿਆਂ ਦੇ ਵੀ ਦੇ ਆਂਦੇ। ਤੇ ਬਾਕੀ ਪ੍ਰਗਟ ਕੇ ਤਾਂ ਮੇਰੇ ਖਿਆਲ 'ਚ ਯਾਰ ਆਪਾਂ ਹੁਣ ਬਹੁਤ ਟਾਈਮ ਬਾਅਦ ਗਏ ਆ ਹਨਾ, ਟੱਕਰੇ ਨਹੀਂ ਹੋਇਆ ਕਿੰਨਾ ਚਿਰ।
ਮੇਰੇ ਹਿਸਾਬ ਨਾਲ ਇਬਾਦਤ ਹੋਣ ਤੋਂ,
ਪ੍ਰਗਟ ਦਾ ਵਰਗੇ ਤਾਂ ਟੱਕਰ ਜਾਂਦੇ ਤੇ ਘਰੇ ਨਹੀਂ।
ਇਬਾਦਤ ਦੇ ਹੋਣ ਤੋਂ ਪਹਿਲਾਂ ਦਾ ਗਏ ਆ। ਇਬਾਦਤ ਆਪਾਂ ਉੱਥੇ ਦੇਖ ਕੇ ਆਏ ਸੀ।
ਨਹੀਂ, ਉਸ ਤੋਂ ਬਾਅਦ ਵੀ ਆਏ ਆ ਸ਼ਾਇਦ ਇੱਕ ਵਾਰੀ ਯਾਰ। ਉਹ ਇਬਾਦਤ ਛੋਟੀ ਜੀ ਸੀ ਜੋ ਬਾਤ ਤਾਂ ਐਂ ਤਾਂ 1.5 ਸਾਲ ਦੀ ਹੋ ਗਈ, ਨਿੱਕੀ ਜੀ ਸੀ ਜਦੋਂ ਆਏ ਆ ਆਪਾਂ।
ਕੋਈ ਫਿਰ ਉਹੀ 1.5 ਸਾਲ, ਸਾਲ ਤੋਂ ਵੀ ਉੱਪਰ ਹੋ ਗਿਆ।
ਹਾਂ, ਸਾਲ ਵਾਂਗੂ ਹੀ ਹੋ ਗਿਆ ਸੀ ਘਰੇ ਗਿਆ ਨੂੰ ਤਾਂ। ਤੇ ਮੈਂ ਤਾਂ ਖੈਰ ਮੇਰੇ ਖਿਆਲ ਚ ਜਾਇਆ ਹੋਊਗਾ, ਤੇ ਜੋਤ ਨਹੀਂ ਮੇਰੇ ਖਿਆਲ ਚ ਗਈ।
ਤਾਂ ਸਾਲ ਬਾਅਦ।
ਤੇ ਚਲੋ ਹੁਣ ਆਪਣਾ ਚੱਲਦੇ ਆ ਘਰ ਨੂੰ, ਤੇ ਚਾਹ ਵਗੈਰਾ ਪੀ ਕੇ, ਕੌਫੀ ਵਗੈਰਾ ਪੀ ਕੇ ਮੇਰਾ ਤਾਂ ਹੁਣ ਐਂ ਜੀ ਕਰਦਾ ਵੀ ਰੋਟੀ ਖਾਵਾਂ ਹੀ ਨਾ, ਤੇ ਬਾਕੀ ਭੁੱਖ ਤਾਂ ਪਰ ਲੱਗਦੀ ਆ।
ਪਰ ਫਿਰ ਵੀ ਮੈਂ ਕਹਿੰਦੀ ਖਾ ਹੀ ਲੈਣੀ ਚਾਰ ਪੰਜ, ਫਿਰ ਵੀ ਮੈਂ ਕਹਿੰਦੀ ਖਾ ਲੈਣੀ ਆ।
ਚੱਲਦੇ ਆ।
ਉਹ ਵੀ ਬਲੱਡ ਟੈਸਟ ਦੇ ਕੇ ਜਾਓ ਪਹਿਲਾਂ ਆਪਣਾ।
ਕੋਈ ਉਹ ਹੈ ਨਹੀਂਗਾ, ਸਵੇਰੇ ਦੇਣਾ ਪਊਗਾ।
ਹੁਣ ਹੈ ਨੀਗਾ।
ਹੁਣ ਇਸ ਵੇਲੇ ਤਾਂ ਚੱਲ ਜਾਂਦਾ ਉਹ।
8 ਵਜੇ ਜਾਂਦਾ ਡਾਕਟਰ।
ਡਾਕਟਰ ਦੇ ਕੋਲੇ ਥੋੜੀ ਬਲੱਡ ਟੈਸਟ ਦੇਣਾ, ਉਹ ਦੂਜੇ ਕੋਲੇ ਦੇਣਾ।
ਸੌ ਨਾ ਹੁਣ ਕਾਕਾ।
ਰਾਤ ਨੂੰ ਸੋਈ।
ਸਹੀ ਗੱਲ ਆ। ਅੱਜ ਬਈ ਇੰਨੀ ਠੰਡ ਆ ਨਾ, ਮਾਹੌਲ ਪੂਰਾ ਠੰਡਮ ਠੰਡਾ ਹੋਇਆ ਪਿਆ। ਤੇ ਬਈ ਆਪਾਂ ਆ ਗਏ ਸੀ ਘਰੇ ਤੇ ਰੋਟੀਆਂ ਰੂਟੀਆਂ ਲਈਆਂ ਖਾ, ਤੇ ਮੈਂ ਕਿਹਾ ਚਲੋ ਵੀ ਹੁਣ ਅੱਜ ਦੇ ਵਲੌਗ ਦਾ ਜਿਹੜਾ ਕਰ ਦਈਏ ਐਂਡ, ਅੱਜ ਦੇ ਵਲੌਗ ਦਾ ਕਰ ਦਈਏ ਐਂਡ। ਤੇ ਅੱਜ ਆਪਣਾ ਇਹੀ ਰਿਹਾ ਸਫ਼ਰ, ਬਸ ਸਵੇਰੇ ਬਠਿੰਡੇ ਜਾਣਾ ਪੈ ਗਿਆ ਕਿਉਂਕਿ ਕੱਲ੍ਹ ਚੁੰਨੀਆਂ ਨਹੀਂ ਮਿਲੀਆਂ ਸੀਗੀਆਂ ਡਾਈ ਹੋ ਕੇ। ਪਾਤੀ ਰੋਟੀ?
ਪਾਤੀ, ਆਹ ਭੱਜੀ ਜਿਹੀ ਸੀ ਉੱਤੇ ਲੱਸੀ ਦੀ, ਮੈਂ ਪਾ ਦੇ ਤੂੜੀ ਦਾ।
ਚੱਲ ਪਾ ਦਿਓ। ਤੇ ਸਵੇਰੇ ਬਠਿੰਡੇ ਜਾਣਾ ਪੈ ਗਿਆ। ਤੇ ਇੱਕ ਹੋਰ ਗੱਲ ਹੋਈ ਵੀ ਬਠਿੰਡੇ ਗਏ ਤੇ ਸੰਦੀਪ ਭੈਣ ਨੇ ਇੱਕ ਜਾਗੋ ਵਾਲਾ ਸੂਟ ਮੰਗਾਇਆ ਸੀਗਾ, ਮਤਲਬ ਖੋਖਰ ਵਾਲੀ ਭੈਣ ਨੇ, ਤੇ ਵੀ ਉਹ ਸੂਟ ਘਰੇ ਭੁੱਲ ਗਏ, ਉਹ ਲੈ ਕੇ ਨਹੀਂ ਗਏ। ਚੁੰਨੀ ਹੁਣ ਫੜਾ ਆਏ ਉਹਦੀ। ਪਹਿਲਾਂ ਚੁੰਨੀਆਂ ਰਹਿ ਗਈਆਂ ਸੀਗੀਆਂ, ਚੁੰਨੀਆਂ ਕਰਕੇ ਬਠਿੰਡੇ ਗਏ ਸੀਗੇ ਤੇ ਸੂਟ ਇੱਥੇ ਹੀ ਭੁੱਲ ਗਏ। ਚਲੋ ਕੋਈ ਗੱਲ ਨਹੀਂ। ਤੇ ਹੁਣ ਆਪਾਂ ਜਿਹੜਾ ਬਸ ਅੱਜ ਭੈਣ, ਵੱਡੀ ਭੈਣ, ਇੱਧਰ ਸਾਰੀਆਂ ਰਿਸ਼ਤੇਦਾਰੀਆਂ ਨਿਕਲ ਗਈਆਂ। ਤੇ ਹੁਣ ਜਿਹੜਾ ਕੱਲ੍ਹ ਨੂੰ ਆਪਾਂ ਜਾਣਾ ਆ, ਕੱਲ੍ਹ ਨੂੰ ਵੀ ਤੁਹਾਨੂੰ ਇੱਕ ਵਲੌਗ ਵੱਖਰਾ ਮਿਲਣ ਵਾਲਾ, ਕਿਉਂਕਿ ਸ਼ਾਇਦ ਹੀ ਕਦੇ ਅਸੀਂ ਜਿਹੜਾ ਆ ਇਹ ਵਲੌਗ ਦੇ ਸ਼ਾਇਦ YouTube ਤੇ ਇੱਕ ਦੋ ਵਾਰੀ ਜਿਹੜੇ ਉਹ ਰਿਸ਼ਤੇਦਾਰ ਆਪਣੇ ਆਏ ਹੋਣ ਹਨਾ ਵਲੌਗਾਂ ਦੇ ਵਿੱਚ। ਤੇ ਬਾਕੀ ਕੱਲ੍ਹ ਨੂੰ ਪਤਾ ਲੱਗੂਗਾ, ਕੱਲ੍ਹ ਵਾਲੇ ਵਲੌਗ ਲਈ ਹੋ ਜਾਓ ਤਿਆਰ। ਤੇ ਬਾਕੀ ਆਪਾਂ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਤੇ ਇੱਕ ਸੱਚ ਖੋਖਰ ਵਾਲੇ ਅੰਕਲ ਨੇ ਦਿੱਤੀਆਂ ਅੱਜ ਧਾਰੀ ਵਾਲੇ ਕੱਦੂਆਂ ਦੀਆਂ ਵੱਲਾਂ। ਐਤਕੀ ਗਰਮੀ 'ਚ ਨਜ਼ਾਰਾ ਆਉਣ ਵਾਲਾ, ਕਿਉਂਕਿ ਜੇ ਵੱਲਾਂ ਚੱਲ ਪਈਆਂ ਤੇ ਧਾਰੀ ਵਾਲੇ ਕੱਦੂ ਹੋਣਗੇ, ਤੇ ਧਾਰੀ ਵਾਲੇ ਕੱਦੂ ਯਾਰ ਟੇਸਟੀ ਬਹੁਤ ਬਣਦੇ ਆ ਜੇ ਘਰ ਦੇ ਹੋਣ, ਬਾਜ਼ਾਰੀ ਨਹੀਂ। ਬਾਜ਼ਾਰ 'ਚ ਵੈਸੇ ਧਾਰੀ ਵਾਲਾ ਕੱਦੂ ਹੁਣ ਆਉਂਦਾ ਵੀ ਘੱਟ ਆ। ਧਾਰੀ ਵਾਲੇ ਕੱਦੂ ਜਿਹੜੇ ਨਾ ਮਤਲਬ ਵੀ ਲੈਣਾਂ ਵਾਲੇ ਹੁੰਦੇ ਆ ਜਿਹੜੇ, ਉਹ ਘੁਲ ਬਹੁਤ ਛੇਤੀ ਜਾਂਦੇ ਆ ਤੇ ਟੇਸਟੀ ਬਹੁਤ ਬਣਦੇ ਆ। ਤੇ ਬਾਕੀ ਚਲੋ ਜੀ, ਹੁਣ ਮਿਲਦੇ ਆ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ I hope ਤੁਸੀਂ ਜਿਹੜਾ ਆ ਵਿਆਹ ਦੇ ਵਲੌਗ ਆ ਜਿਹੜੇ ਇੰਜੋਏ ਕਰਦੇ ਪਏ ਹੋਵੋਗੇ। ਤੇ ਬਾਕੀ ਹੁਣ ਆਪਾਂ ਜਲਦੀ ਹੀ ਡੇਟ ਰਿਵੀਲ ਕਰਾਂਗੇ, ਬਸ ਕਾਰਡਾਂ ਨੂੰ ਵਿਹਲੇ ਹੋ ਲੈਣ ਦਿਓ। ਕਾਰਡਾਂ ਦਾ ਕੰਮ ਮੈਕਸੀਮਮ ਸਾਡਾ ਰਹਿ ਗਿਆ 2 ਦਿਨ ਦਾ, ਕੱਲ੍ਹ ਦਾ ਤੇ ਪਰਸੋਂ ਦਾ। ਹਜੇ ਸਾਡੇ ਕਿਉਂਕਿ ਯਾਰ ਬੇਲੀ ਪਏ ਆ, ਯਾਰਾਂ ਦੋਸਤਾਂ ਨੂੰ ਵੀ ਕਾਰਡ ਦੇਣੇ ਆ, ਜਿਹੜੇ ਮਤਲਬ ਸਾਡੇ ਖਾਸਮ ਖਾਸ ਨੇ, ਜਿਹੜੇ ਹਰ ਦੁੱਖ ਸੁੱਖ ਦੇ ਵਿੱਚ ਖੜ੍ਹਦੇ ਨੇ ਆ ਕੇ ਹਨਾ, ਤੇ ਤੁਰੇ ਵੀ ਫਿਰਦੇ ਨੇ ਉੱਦੇ ਦੇ ਨਾਲ ਸਾਡੇ, ਤੇ ਸਾਰਿਆਂ ਨੇ ਉਹਨਾਂ ਨੂੰ ਵੀ ਕਾਰਡ ਵਗੈਰਾ ਦੇਣੇ ਆ। ਸੋ ਉਹਨਾਂ ਦਾ ਜਿਹੜਾ ਨੰਬਰ ਆ ਉਹ ਪਰਸ ਐਂਡ ਤੇ ਲਾਇਆ, ਸਾਰਿਆਂ ਤੋਂ ਰਿਸ਼ਤੇਦਾਰਾਂ ਤੋਂ ਵਿਹਲੇ ਹੋ ਕੇ ਤੇ ਫਿਰ ਆਪਾਂ ਜਿਹੜਾ ਉਹਨਾਂ ਵੱਲ ਹੋਵਾਂਗੇ, ਵੀ ਉਹਨਾਂ ਦਾ ਵੀ ਇੱਕ ਦਿਨ ਦੇ ਵਿੱਚ ਹੀ ਜਿਹੜਾ ਆ ਸਾਰਿਆਂ ਨੂੰ ਕਾਰਡ ਦਿੱਤੇ ਜਾਣਗੇ ਹਨਾ। ਤੇ ਬਾਕੀ ਚਲੋ ਜੀ, ਥਕੇਵਾਂ ਬਹੁਤ ਹੋਇਆ ਪਿਆ। ਤੇ ਇੱਕ ਸੱਚ ਹੋਰ ਤੁਹਾਨੂੰ ਦੱਸ ਦਈਏ ਵੀ ਮੇਰਾ ਤਾਂ ਇੱਦਾਂ ਹੋਇਆ ਪਿਆ ਸਿਸਟਮ ਵੀ ਲਿਵਰ ਦੇ ਵਿੱਚ ਸ਼ਾਇਦ ਥੋੜ੍ਹੀ ਬਹੁਤ ਇਨਫੈਕਸ਼ਨ ਹੋਈ ਪਈ ਆ, ਕਿਉਂਕਿ ਯਾਰ ਤੁਰੇ ਫਿਰਦੇ ਆ ਉੱਦਾਂ ਦੇ, ਬਾਹਰ ਦਾ ਖਾਈ ਪੀ ਜਾਂਦੇ ਆ, ਵਿਆਹ ਵੂ ਇੰਜੋਏ ਕਰੀ ਜਾਂਦੇ ਆ ਵਿੱਚ ਹਨਾ, ਤੇ ਉਹਦੇ ਕਰਕੇ ਨਾ ਥੋੜ੍ਹਾ ਜਿਹਾ ਸਿਸਟਮ ਗਲਤ ਜਿਹਾ ਹੋਇਆ ਪਿਆ। ਅੱਜ ਮੈਂ ਸਵੇਰੇ ਡਾਕਟਰ ਸਾਹਿਬ ਨੂੰ ਦੱਸਿਆ ਸੀਗਾ, ਮੈਂ ਜਿਹੜੇ ਆਪਣੇ ਪਿੰਡ ਫੈਮਿਲੀ ਡਾਕਟਰ ਹੈ ਨਾ, ਤੇ ਉਹ ਕਹਿੰਦੇ ਵੀ ਤੁਸੀਂ ਟੈਸਟ ਦੇ ਦਿਓ, ਵੀ ਚਾਚਾ ਵੀ ਟੈਸਟ ਦੇ ਜੀਂ ਹੈ ਨਾ।
ਵੀ ਮਤਲਬ ਮੈਂ ਫਿਰ ਬਾਅਦ 'ਚ ਦਵਾਈ ਦੇ ਦੂੰਗਾ, ਤੇ ਪਰ ਮੈਥੋਂ ਟੈਸਟ ਦਿੱਤੇ ਨਹੀਂ ਗਏ ਤੇ ਉਹਨਾਂ ਨੇ ਫਿਰ ਉਹ ਕਹਿੰਦੇ ਵੀ ਦਵਾਈ ਮੈਂ ਭੇਜ ਦਿੰਦਾ। ਤੇ ਫਿਰ ਅੱਜ ਬਾਪੂ ਦੇ ਹੱਥ ਉਹਨਾਂ ਨੇ ਦਵਾਈ ਭੇਜਤੀ, ਕਹਿੰਦੇ ਵੀ ਦਵਾਈ ਬਸ ਸਵੇਰੇ ਨਿਰਣੇ ਕਾਲਜ ਲੈਣੀ ਆ, ਠੀਕ ਆ, ਕਿਉਂਕਿ ਤੋਰੇ ਫੇਰੇ ਦੇ ਵਿੱਚ ਚਾਹ ਕੋਕ ਇੱਦਾਂ ਪੀਤਾ ਜਾਂਦਾ, ਕਾਰਡ ਕੂਡ ਜਦੋਂ ਵੰਡਦੇ ਆ ਹਨਾ ਆਪਾਂ ਉਦੋਂ, ਤੇ ਉਹਦੇ ਕਰਕੇ ਫਿਰ ਕੰਮ ਥੋੜ੍ਹਾ ਖਰਾਬ ਹੋ ਜਾਂਦਾ ਤੇ ਇੱਕ ਬਾਹਰਲਾ ਖਾਧਾ ਪੀਤਾ ਜਾਂਦਾ ਯਾਰ, ਸਿੱਧੀ ਜਿਹੀ ਗੱਲ ਤੁਹਾਨੂੰ ਦੱਸੀ ਹੈ ਨਾ, ਉਹ ਤੋਂ ਅਵੋਇਡ ਕਰਨਾ। ਹੁਣ ਆਪਾਂ ਬਾਹਰਲਾ ਖਾਣਾ ਪੀਣਾ ਘਟਾਉਣਾ ਆ ਤੇ ਉਹ ਹੁਣ ਦਵਾਈ ਸ਼ੁਰੂ ਕਰੂੰਗਾ ਸਵੇਰ ਤੋਂ, ਪੀਣ ਵਾਲੀ ਤਾਂ ਹੁਣੇ ਹੀ ਲੈ ਲੂੰਗਾ ਤੇ ਬਾਕੀ ਦੂਜੀ ਗੋਲੀਆਂ ਸਵੇਰ ਤੋਂ ਸ਼ੁਰੂ ਹੋਣਗੀਆਂ ਨਿਰਣੇ ਕਾਲਜੇ। ਤੇ ਫਿਰ ਵੇਹਣੇ ਆ, ਠੀਕ ਹੋਣਾ ਪਊਗਾ ਵਿਆਹ ਤੋਂ ਪਹਿਲਾਂ, ਨਹੀਂ ਤਾਂ ਫਿਰ ਬਹੁਤ ਬਿਮਾਰ ਹੋ ਜਾਂਗੇ ਹਨਾ। ਤੇ ਚਲੋ ਜੀ, ਮਿਲਦੇ ਆ ਨਵੇਂ ਬਲੌਗ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਬਲੌਗ ਕਿੱਦਾਂ ਲੱਗਦੇ ਹਨਾ। ਬਾਏ ਬਾਏ ਜੀ, ਗੁੱਡ ਨਾਈਟ।